ਕਿਸੇ ਕੋਲੋਂ ਮੈਂ ਪੈਸੇ ਨਹੀਂ ਮੰਗਦਾ ਜੇ। ਧਰਮ ਦੇ ਨਾਂ ਤੇ ਬੜੀ ਲੁੱਟ ਖਸੁੱਟ ਜੇ। ਮੈਂ ਦੁਨੀਆ ਜਾ ਕੇ ਕਹਿੰਦਾ, ਹੁਣ ਰੁਮਾਲੇ, ਗੁਰਦੁਆਰੇ, ਲੰਗਰ, ਇਹ ਥੋੜ੍ਹੀ ਦੇਰ ਲਈ ਰੋਕ ਲਓ। ਦੇਖੋ, ਮੈਂ ਮਰਿਆਦਾ ਕੋਈ ਨਹੀਂ ਤੋੜਨੀ ਚਾਹੁੰਦਾ।
ਸਕੂਲ ਤੁਹਾਡੇ ਪੰਜਾਬ ਦੇ ਵਿੱਚ?
ਪੰਜਾਬ ਬਿਲਕੁਲ ਫ੍ਰੀ, ਇੱਕ ਪੈਸਾ ਨਹੀਂ। ਲੁਧਿਆਣੇ ਦਾ ਸਕੂਲ ਤਾਂ ਨਹੀਂ, ਕਿਉਂਕਿ ਅਸੀਂ ਅਨਪੜ੍ਹ ਹਾਂ, ਸਾਡੇ ਬੱਚਿਆਂ ਨੂੰ ਪੜ੍ਹਨ ਨਹੀਂ ਦਿੰਦੇ। ਜੇ ਬੱਚੇ ਪੜ੍ਹ ਲਿਖ ਜਾਣਗੇ, ਬੱਚੇ ਸਵਾਲ ਕਰਨਗੇ। ਜਦੋਂ ਮੈਂ ਇੱਥੋਂ ਇੰਗਲੈਂਡ ਗਿਆ ਸੀਗਾ ਨਾ, ਤੇ ਕਲਕੱਤਾ, ਮਦਰਾਸ, ਬੰਗਲੌਰ ਵੀ ਸਾਰਾ ਅਨਪੜ੍ਹ ਹੀ ਸੀ।
ਅਨਪੜ੍ਹ ਸੀ।
ਤੇ ਅੱਜ ਉੱਥੋਂ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ। ਜਾ ਕੇ ਕਹਿੰਦੇ, "ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ।" ਤੇ ਸ਼ਾਮ ਨੂੰ ਬਿਊਟੀ ਪਾਰਲਰ ਤੇ ਨਾਈ ਦੁਕਾਨ ਤੇ ਬੈਠੇ ਹੁੰਦੇ ਨੇ।
ਮਿੱਤਰੋ, ਪੰਜਾਬ ਨੂੰ ਡੁੱਬਦਾ ਵੇਖ ਕੇ ਇਹ ਸਿੰਘ ਇੰਗਲੈਂਡ ਛੱਡ ਕੇ ਤੁਰੰਤ ਆ ਗਿਆ, ਆਪਦੀ ਸੰਸਥਾ ਲੈ ਕੇ ਆਇਆ। 6000 ਬੱਚੇ ਨੂੰ ਪੰਜਾਬ ਦੇ ਵਿੱਚ ਬਿਲਕੁਲ ਫ੍ਰੀ ਐਜੂਕੇਸ਼ਨ ਦੇ ਰਿਹਾ ਤੇ ਹੁਣ ਹੜ੍ਹ ਪੀੜਤਾਂ ਦੀ ਮਦਦ ਆਪ ਕਰ ਰਿਹਾ, ਇਹਦੀ ਸੰਸਥਾ ਕਰ ਰਹੀ ਹੈ, ਕਿਸੇ ਤੋਂ ਪੈਸਾ ਲੈ ਕੇ ਨਹੀਂ ਕਰ ਰਿਹਾ, ਇਹ ਆਪ ਕਰ ਰਿਹਾ ਖੁਦ। ਸੁਣੋ ਗੱਲ। ਫਿਰ ਤੁਸੀਂ ਸਪੈਸ਼ਲ ਇੰਗਲੈਂਡ ਤੋਂ ਟਾਈਮ ਕੱਢ ਕੇ ਆਏ ਜੀ ਇੱਥੇ?
ਟਾਈਮ ਕੱਢ ਕੇ ਆਣਾ, ਦੇਖੋ ਜੀ, ਆਪਾਂ ਗੁਰੂ ਦਾ ਹੁਕਮ ਮੰਨਣਾ ਨਾ ਜੀ।
ਹੁਕਮ ਮੰਨਣਾ ਜੀ, ਬਿਲਕੁਲ।
ਕੀ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ।
ਅੱਛਾ ਜੀ।
ਤੇ ਵੰਡਣ ਆ ਗਏ ਹਾਂ। ਹੁਣ ਨਾਲ ਤਾਂ ਕੋਈ ਜਾਣਾ ਨਹੀਂ, ਪਤਾ ਨਹੀਂ ਕੱਲ੍ਹ ਰਹਿਣਾ ਇੱਥੇ ਕਿੰਨੇ ਕੁ ਚਿਰ ਜੋਗਾ ਮੈਂ ਹੋਰ ਹੈਗਾ ਵਾਂ। ਤੇ ਮੇਰੀ 2 ਲੱਖ ਰੁਪਏ ਰੋਜ਼ ਦੀ ਇਨਕਮ ਸੀਗੀ।
ਅੱਛਾ।
15 ਸਾਲ ਹੋ ਗਏ ਮੈਨੂੰ ਇੱਥੇ ਆਉਂਦਿਆਂ।
ਹਾਂ। ਤੁਹਾਡਾ ਪੂਰਾ ਨਾਮ ਕੀ ਹੈ ਜੀ? ਤੁਸੀਂ ਆਪਦਾ ਨਾਂ ਤੇ ਆਪਦੀ ਸੰਸਥਾ ਦੱਸੋ ਜੀ।
ਜਸਵਿੰਦਰ ਸਿੰਘ। ਜਸਵਿੰਦਰ ਸਿੰਘ ਖਾਲਸਾ।
ਅੱਛਾ ਜੀ।
ਐਜੂਕੇਟ ਪੰਜਾਬ ਪ੍ਰੋਜੈਕਟ, ਬਈ ਪੰਜਾਬ ਨੂੰ ਐਜੂਕੇਟ ਕਰਨਾ ਹੈ, ਪੜ੍ਹਾਈਆਂ ਕਰਾਉਣੀਆਂ, ਵਿੱਦਿਆ ਲੰਗਰ।
ਵਿੱਦਿਆ ਲੰਗਰ।
ਕਿਉਂਕਿ ਸਾਡੇ ਪੰਜਾਬ ਨੂੰ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਗਿਆ।
ਅਨਪੜ੍ਹ ਰੱਖਿਆ ਗਿਆ ਜੀ।
ਕਿਉਂਕਿ ਅੱਜ ਤੋਂ 60 ਸਾਲ ਪਹਿਲੇ ਜਦੋਂ ਮੈਂ ਇੱਥੋਂ ਇੰਗਲੈਂਡ ਗਿਆ ਸੀਗਾ ਨਾ, ਤੇ ਕਲਕੱਤਾ, ਮਦਰਾਸ, ਬੰਗਲੌਰ ਵੀ ਸਾਰਾ ਅਨਪੜ੍ਹ ਹੀ ਸੀ।
ਹਾਂਜੀ, ਹਾਂਜੀ। ਅਨਪੜ੍ਹ ਸੀ।
ਤੇ ਅੱਜ ਉੱਥੋਂ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ।
ਬੋਲਦਾ ਜੀ।
ਤੇ ਸਾਨੂੰ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਜਾ ਰਿਹਾ ਤੇ ਅਨਪੜ੍ਹਤਾ ਦਾ ਨਾਜਾਇਜ਼ ਫਾਇਦਾ ਉਠਾ ਕੇ ਤੁਹਾਡੇ ਪੰਜਾਬ ਦੇ ਲੀਡਰ ਤੁਹਾਨੂੰ ਤਕੜੀ ਵਿਖਾ ਕੇ ਨਾ, ਹਾਂਜੀ, ਤੇ ਤੁਹਾਡੀਆਂ ਵੋਟਾਂ ਲੈ ਕੇ ਤੇ ਪੰਜਾਬ ਲੁੱਟੀ ਜਾਂਦੇ ਹੈ। ਤੁਹਾਡੇ ਲਈ ਕੀ ਕੀਤਾ ਉਹਨਾਂ ਨੇ? ਕਿੰਨਾ ਕੁ ਬੱਚਿਆਂ ਨੂੰ ਪੜ੍ਹਾਇਆ? ਕਿੰਨੇ ਕੁ ਸੋਹਣੇ ਸਕੂਲ ਖੋਲ੍ਹੇ, ਹਸਪਤਾਲ ਖੋਲ੍ਹੇ? ਬਿਲਕੁਲ। ਕੀ ਕੀਤਾ ਉਹਨਾਂ ਤੁਹਾਡੇ ਤੇ? ਹੜ੍ਹਾਂ ਵਿੱਚ ਕਿੱਥੇ ਆਉਂਦੇ ਨੇ, ਆ ਕੇ ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਤੇ ਚਲੋ, ਇਹਨਾਂ ਨੂੰ ਆਪਣਾ ਕੰਮ ਕਰੀ ਜਾਣ ਦਿਓ, ਮੈਂ ਕਿਸੇ ਨੂੰ ਮਾੜਾ ਨਹੀਂ ਜੇ ਕਹਿੰਦਾ। ਹਾਂਜੀ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਸਾਡੇ ਸਾਰਿਆਂ ਉੱਤੇ ਪਰਮਾਤਮਾ ਹੈ। ਮੇਰੇ ਕੋਲੋਂ ਵੀ ਪਰਮਾਤਮਾ ਹੀ ਸੇਵਾ ਕਰਵਾ ਰਿਹਾ ਹੈ ਤੇ ਉਹਨਾਂ ਕੋਲੋਂ ਵੀ ਪਰਮਾਤਮਾ ਹੀ ਕਰਵਾ ਰਿਹਾ ਹੈ। ਤੇ ਅੱਗੋਂ ਰਿਵਾਰਡ ਦੇਣਾ ਨਾ ਦੇਣਾ ਉਹਦਾ ਕੰਮ ਹੈ, ਕਿਉਂਕਿ ਇੱਕ ਇੱਕ ਕਰਕੇ ਮੈਂ ਜੇਲ੍ਹਾਂ 'ਚ ਵੀ ਜਾਂਦੇ ਵੇਖੇ ਆ। ਹਾਂਜੀ, ਹਾਂਜੀ। ਹੈ ਨਾ? ਜੇ ਚੰਗੇ ਕਰਮ ਕਰਾਂਗੇ, ਇਹ ਗੁਰੂਆਂ ਨੇ ਪੂਰਨੇ ਪਾਏ ਸੀ ਨਾ, ਚਾਰ ਪੁੱਤਰ ਵਾਰ ਕੇ, ਸਭ ਸੀਖਨ ਕੋ ਹੁਕਮ ਹੈ ਇਹ ਵਿਸ਼ਵਾਸ ਕਰਨਾ ਪਏਗਾ ਮੇਰੇ ਸਾਰੇ ਸਿੱਖ ਵੀਰਾਂ ਭੈਣਾਂ ਨੂੰ ਕਿ ਇਹ ਜੋ ਕੁਝ ਹੋ ਰਿਹਾ ਨਾ, ਨਾਂ ਲੱਗ ਜਾਏਗਾ ਕਿ ਉਹ ਪਿਓ ਪੁੱਤਰ ਪੰਜਾਬ ਲੁੱਟ ਕੇ ਲੈ ਗਿਆ, ਪਰ ਪਿੱਛੇ ਪਰਮਾਤਮਾ ਜੇ, ਉਹ ਆਪ ਨਹੀਂ ਚੱਲ ਕੇ ਆਂਦਾ, ਕਿਉਂਕਿ ਪਰਮਾਤਮਾ ਵਿਅਕਤੀ ਹੈ ਹੀ ਨਹੀਂ, ਹੈ ਨਾ?
ਗੁਰੂ ਮਾਨਿਓ ਗ੍ਰੰਥ।
ਪਰਮਾਤਮਾ ਦੀ ਇੱਕ ਸ਼ਕਤੀ ਹੈ ਤੇ ਉਹਦੇ ਭੇਜੇ ਹੋਏ ਜੰਮ ਜੇ, ਆਪਾਂ ਜੰਮ ਮਰ ਕੇ ਨਹੀਂ ਵੇਖਣੇ। ਇਹ ਜੀਂਦੇ ਜੀ ਇਹ ਜੰਮ ਆਏ ਹੋਏ ਜੇ ਤੇ ਪੰਜਾਬ ਨੂੰ ਲੁੱਟਣਾ ਵੀ। ਪੰਜਾਬ ਵਾਲੇ ਜਿਹੜੇ ਨਾ ਗੁਰੂ ਤੋਂ ਬੇਮੁਖ ਹੋ ਗਏ ਨੇ।
ਬਿਲਕੁਲ ਜੀ, ਬਿਲਕੁਲ।
ਝੂਮਦੇ ਨੇ ਗੁਰਦੁਆਰੇ ਜਾ ਕੇ, ਕਹਿੰਦੇ ਨੇ, "ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ।" ਤੇ ਸ਼ਾਮ ਨੂੰ ਬਿਊਟੀ ਪਾਰਲਰ ਤੇ ਨਾਈ ਦੁਕਾਨ ਤੇ ਬੈਠੇ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ।
ਉਹਨਾਂ ਚਾਰ ਲਾਲ ਵਾਰੇ, ਪਿਤਾ ਵਾਰਿਆ, ਸਰਬੰਸ ਵਾਰਿਆ, ਸਾਡੇ ਲਈ ਤਾਂ ਵਾਰਿਆ ਸੀਗਾ। ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਉਹਨਾਂ ਜਹਾਜ਼ ਆਪਾਂ ਇੱਥੇ ਤੇ ਮੈਂ ਦੇਖਿਆ ਪਿਛਲੇ 15 ਸਾਲਾਂ ਤੋਂ ਬਈ ਗੁਰੂ ਦਾ ਹੁਕਮ ਮੰਨਦਾ ਹੋਇਆ, ਚੱਲ ਕੇ ਪੰਜਾਬ ਵਿੱਚ ਸੇਵਾ ਕਰੀਏ। ਹਾਲਾਂਕਿ ਮੇਰਾ ਜਨਮ ਦਿੱਲੀ ਦਾ।
ਦਿੱਲੀ ਦਾ।
ਮੈਨੂੰ ਪੰਜਾਬ ਦੀ ਧਰਤੀ ਨਾਲ ਪਿਆਰ ਹੈ, ਮੇਰੇ ਗੁਰੂਆਂ ਦੀ ਧਰਤੀ ਹੈ। ਦੂਜਾ, ਸਕੂਲਾਂ ਕਾਲਜਾਂ ਦੇ ਬੱਚੇ, ਪਿਆਰੇ ਬੱਚੇ ਮਿਲਦੇ ਆ ਮੈਨੂੰ, ਦਾਦਾ ਨਾਨਾ ਬਣ ਕੇ ਨਾ।
ਉਹੀ ਸਿੱਖਿਆ ਦੇਣਾ ਜੋ ਸਾਡੇ ਮਾਂ ਪਿਓ ਗੁਰੂ ਦਾ ਹੁਕਮ ਮੰਨਦੇ ਸੀ ਅੱਜ ਤੋਂ 60 ਸਾਲ ਪਹਿਲੇ, ਬਈ ਘੱਟੋ ਘੱਟ 15 ਮਿੰਟ ਜਪਜੀ ਸਾਹਿਬ ਦਾ ਪਾਠ ਕਰਕੇ ਸਕੂਲ ਜਾਇਆ ਕਰੋ ਮੇਰੇ ਬੱਚਿਓ। ਬਸ ਕੰਮ ਤਾਂ ਗੁਰੂ ਨੇ ਕਰਨਾ ਹੈ ਤੇ ਸਮੇਂ ਦੀ ਲੋੜ ਹੈ ਵਿੱਦਿਆ ਦਾ ਲੰਗਰ। ਵੱਡੀਆਂ ਪੜ੍ਹਾਈਆਂ ਕਰਾਈਏ ਬੱਚਿਆਂ ਨੂੰ, ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ, ਤਾਂ ਕਿ ਇਹੋ ਜਿਹੀ ਮੁਸੀਬਤ ਆਵੇ ਨਾ ਤੇ ਪੜ੍ਹੇ ਲਿਖੇ ਬੱਚੇ ਜਿਹੜੇ ਹੋਣਗੇ, ਗੁਰੂ ਨਾਲ ਜੁੜੇ ਹੋਣਗੇ ਨਾ, ਉਹ ਫਿਰ ਰਿਸ਼ਵਤਾਂ ਨਹੀਂ ਲੈਣਗੇ, ਬੇਈਮਾਨੀਆਂ ਨਹੀਂ ਕਰਨਗੇ, ਉਹ ਰੋਕਣਗੇ ਹੜ੍ਹ ਕਿਵੇਂ ਰੋਕਿਆ ਜਾ ਸਕਦਾ ਹੈ। ਇਹ ਜਿਹੜਾ ਸਾਡੇ ਕੋਲੋਂ ਟੈਕਸ ਲੈਂਦੇ, ਇੰਨਾ ਪੈਸਾ ਤੁਸੀਂ ਦਿੰਦੇ ਹੋ ਟੈਕਸ ਦੇ ਰੂਪ ਵਿੱਚ, ਇਹ ਸਾਰਾ ਇਹਨਾਂ ਨੂੰ ਚੀਜ਼ਾਂ ਦੇ ਵਰਤਣਾ ਹੈ। ਇਹ ਬਸ ਐਵੇਂ ਖਾਮਖਾਹ ਥੋੜ੍ਹਾ ਜਿਹਾ ਦਿਖਾ ਛੱਡਦੇ ਨੇ, ਕਰਦੇ ਕਰਦੇ ਕੱਖ ਨਹੀਂ, ਕਿਉਂਕਿ ਅਸੀਂ ਅਨਪੜ੍ਹ ਹਾਂ, ਸਾਡੇ ਬੱਚਿਆਂ ਨੂੰ ਪੜ੍ਹਨ ਨਹੀਂ ਦਿੰਦੇ। ਜੇ ਬੱਚੇ ਪੜ੍ਹ ਲਿਖ ਜਾਣਗੇ, ਬੱਚੇ ਸਵਾਲ ਕਰਨਗੇ।
ਸਵਾਲ ਕਰਨਗੇ।
ਤੇ ਹੁਣ ਆਪਾਂ ਉਹ ਸੇਵਾ ਕਰਨੀ ਹੈ ਕਿ ਅੱਜ ਲੋੜ ਹੈ ਪੰਜਾਬ ਨੂੰ ਐਜੂਕੇਟ ਕਰੀਏ, ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ। ਪਰ ਦਾਸ ਅੱਜ ਸੱਤ ਫ੍ਰੀ ਸਕੂਲ ਖੋਲ੍ਹ ਕੇ ਬੈਠ ਗਿਆ ਪੰਜਾਬ ਵਿੱਚ।
ਅੱਛਾ ਜੀ।
ਵੱਡਿਆਂ ਦੀਆਂ ਫੀਸਾਂ ਜਾਂਦੀਆਂ ਨੇ।
ਸੱਤ ਸਕੂਲ ਤੁਹਾਡੇ ਪੰਜਾਬ ਦੇ ਵਿੱਚ?
ਪੰਜਾਬ ਬਿਲਕੁਲ ਫ੍ਰੀ, ਇੱਕ ਪੈਸਾ ਨਹੀਂ। ਲੁਧਿਆਣੇ ਦਾ ਸਕੂਲ ਤਾਂ ਦੁਨੀਆ 'ਚ ਮਸ਼ਹੂਰ ਹੈ।
ਅੱਛਾ ਜੀ। ਨਾਂ ਇਹੀ ਆ ਵੀ?
ਗੁਰੂ ਨਾਨਕ ਅਕੈਡਮੀ ਕਹਿੰਦੇ ਆ, ਗੁਰੂ ਨਾਨਕ ਅਕੈਡਮੀ।
ਨਾਨਕ ਅਕੈਡਮੀ।
ਹਾਂ, ਪਰ ਐਜੂਕੇਟ ਪੰਜਾਬ ਪ੍ਰੋਜੈਕਟ, ਇਹ ਅੰਗਰੇਜ਼ੀ 'ਚ ਲਫ਼ਜ਼ ਹੈ, ਜਿਹਦਾ ਮਤਲਬ ਕਿ ਪੰਜਾਬ ਨੂੰ ਵਿੱਦਿਆ ਦਾ ਦਾਨ ਦਿਓ, ਵਿੱਦਿਆ ਕਰਾਓ।
ਬਿਲਕੁਲ।
ਫਿਰ ਮੈਂ ਕਿਸੇ ਕੋਲੋਂ ਪੈਸੇ ਵੀ ਨਹੀਂ ਮੰਗਦਾ, ਹਾਂਜੀ, ਕਿਉਂਕਿ ਨਾ ਅੱਜ ਸੰਗਤ ਧਰਮ ਦੇ ਨਾਂ ਤੇ ਬੜੀ ਲੁੱਟ ਖਸੁੱਟ ਕਰ ਰਹੀ ਹੈ।
ਬਿਲਕੁਲ ਜੀ।
ਤੇ ਮੈਂ ਕਹਿੰਦਾ
ਇਹ ਸਾਰਾ ਖਰਚਾ ਤੁਸੀਂ ਆਪਦੇ ਕੋਲੋਂ ਕਰਦੇ ਜੀ?
ਮੈਂ ਨਹੀਂ, ਮੈਂ ਦੁਨੀਆ ਜਾ ਕੇ ਨਾ, ਐਦਾਂ ਹੀ ਲੋਕਾਂ ਨੂੰ ਕਹਿਣਾ ਬਈ ਤੁਸੀਂ ਹੁਣ ਗੁਰਦੁਆਰੇ ਤਾਂ ਬੜੇ ਬਣਾ ਲਏ, ਹਾਂਜੀ, ਲੰਗਰ ਮੇਰੇ ਵਰਗੇ ਰੱਜੇ ਨੂੰ ਖਵਾਈ ਜਾਂਦੇ ਹੋ।
ਅੱਛਾ ਜੀ। ਬਿਲਕੁਲ ਜੀ, ਬਿਲਕੁਲ।
ਮੇਰੀਆਂ ਭੈਣਾਂ ਰੁਮਾਲੇ ਤੋਂ ਰੁਮਾਲੇ ਚੜ੍ਹਾਈ ਜਾਂਦੀਆਂ, ਹਾਂਜੀ, ਉਹ ਸਾੜੀ ਸੁੱਟੀ ਜਾਂਦੀਆਂ, ਹਾਂਜੀ, ਤੇ ਉਹ ਗੁਰਦੁਆਰੇ ਤੇ ਬੱਚਾ ਬਹਿੰਦਾ ਨਹੀਂ 10 ਮਿੰਟ।
ਬਿਲਕੁਲ ਜੀ।
ਤੇ ਸਮੇਂ ਦੀ ਲੋੜ ਹੈ, ਜੇ ਬਾਣੀ ਪੜ੍ਹਦੇ ਨਹੀਂ ਨਾ ਪਏ, ਅਸੀਂ ਖਾਲੀ ਮੱਥੇ ਟੇਕੀ ਜਾ ਰਹੇ ਹਾਂ।
ਹਾਂਜੀ, ਹਾਂਜੀ।
ਤੇ ਬੱਚਿਆਂ ਨੂੰ ਸਮਝਾਉਣਾ ਇਸ ਕਰਕੇ ਆਸਾਨ ਹੈ, ਬੱਚੇ ਮੰਨ ਜਾਂਦੇ ਆ।
ਮੰਨ ਜਾਂਦੇ।
ਤੇ ਫਿਰ ਨਾ ਅੱਜ ਜਿੰਨੇ ਵੀ ਆਪਾਂ ਵੱਡੇ ਆ ਨਾ ਇੱਥੇ ਪੰਜਾਬ ਵੇਖਿਆ, ਮੇਰੀਆਂ ਭੈਣਾਂ ਖਾਸ ਕਰਕੇ ਸਭ ਨੇ ਇੱਕ ਇੱਕ ਦੋ ਦੋ ਬਾਬੇ ਬਣਾ ਲਏ, ਬਾਬੇ।
ਬਾਬੇ ਬਣਾ ਲਏ।
ਹਾਏ, ਕੋਈ ਬਾਬਾ ਮਿਲ ਜਾਵੇ, ਕੋਈ ਛੂ ਮੰਤਰ ਦੀ ਮੁੰਦਰੀ ਦੇ ਦੇ, ਸਾਡੀ ਕੋਠੀ ਬਣ ਜਾਵੇ। ਕੋਈ ਧਾਗੇ ਪਾ ਕੇ ਨਾ, ਲਾਕਟ ਪਾ ਕੇ ਅੱਜ ਫਿਰਦੀਆਂ ਪਈਆਂ। ਤੇ ਬੱਚੇ ਕਹਿੰਦੇ ਆ ਨਹੀਂ, ਜਿਵੇਂ ਸਕੂਲ ਦੀਆਂ ਕਿਤਾਬਾਂ ਪੜ੍ਹ ਕੇ ਅਸੀਂ ਵੱਡੇ ਵੱਡੇ ਅਫਸਰ ਬਣ ਜਾਣਾ ਹੈ, ਹਾਂਜੀ, ਕਿਉਂਕਿ ਵਿਚਾਰ ਕੇ ਪੜ੍ਹਾਂਗੇ। ਤੇ ਤਾਂ ਮੈਂ ਗੁਰੂ ਗ੍ਰੰਥ ਸਾਹਿਬ ਮੈਂ 15 ਮਿੰਟ ਤੋਂ ਸ਼ੁਰੂ ਕਰਾਉਣਾ ਵਾਂ। ਹਾਂਜੀ। ਮੈਂ ਜਦੋਂ ਛੋਟਾ ਸੀਗਾ, ਗੁਟਕਾ ਸਾਹਿਬ ਲੈ ਕੇ ਪੜ੍ਹ ਲੈਂਦਾ ਸੀ। ਅੱਛਾ ਜੀ। ਤੇ ਮੈਂ ਜਦੋਂ 12ਵੀਂ ਪਹੁੰਚ ਗਿਆ ਸੀ, ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਦਾ ਸੀਗਾ। ਤੇ ਪੜ੍ਹ ਕੇ ਜੀਵਨ ਦੀ ਜਾਚ ਹੈ ਨਾ, ਹਾਂਜੀ, ਉਹ ਗੁਰੂ ਗ੍ਰੰਥ ਸਾਹਿਬ ਚੋਂ ਮਿਲਣੀ ਹੈ। ਹੁਣ ਜੀਵਨ ਕਿੰਨਾ ਕੁ ਹੈ ਪਤਾ ਹੀ ਨਹੀਂ, ਇੱਥੇ ਕਿਤੇ ਸੋਚਿਆ ਹੀ ਨਹੀਂ। ਬੱਚਿਆਂ ਨੂੰ ਮੈਂ ਕਹਿੰਦਾ ਵੀ ਮੈਂ ਦੂਜੀ ਕਲਾਸ 7 ਸਾਲ ਦਾ ਸੀ, ਚੌਥੀ 'ਚ 9 ਸਾਲ ਦਾ, 12ਵੀਂ ਕਰਕੇ ਮੈਂ 18-19 ਸਾਲ ਦਾ ਇੰਗਲੈਂਡ ਚਲਾ ਗਿਆ। ਤੇ ਅੱਜ ਮੈਂ 79, 79 ਸਾਲ ਦਾ।
79 ਸਾਲ।
ਔਰ ਦੁਨੀਆ ਸਾਰੀ ਮੈਂ ਫਿਰ ਆਇਆ। ਬਿਲਕੁਲ। ਤੇ ਮੇਰੀ ਕਹਾਣੀ ਵੀ ਭਿਖਾਰੀ ਤੋਂ ਰਾਜਾ ਹੈ। ਮੇਰਾ ਦੋਸਤ ਹੁੰਦਾ ਸੀ ਨਾ ਦੂਜੀ ਕਲਾਸ ਦੀ, ਅੱਛਾ, ਉਹ ਤੀਲੇ ਵਾਲੀ ਗੋਲੀ ਪਿਆ ਚੂਸਦਾ ਸੀ, ਲੋਲੀਪਾਪ ਜਿਹਨੂੰ ਕਹਿੰਦੇ ਆ।
ਹਾਂਜੀ, ਹਾਂਜੀ।
ਇੰਨੀ ਗਰੀਬੀ ਦੇਖੀ ਮੈਂ ਵੀ, ਤੇ ਭਿਖਾਰੀ ਵਾਲਾ ਹੀ ਜੀਵਨ ਸੀ। ਟੁੱਟੀ ਟੀਨਾਂ ਦੀ ਛੱਤ ਸੀ ਮੇਰਾ ਘਰ। ਮੈਂ ਸੱਚ ਬੋਲਦਾ, ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਗੱਲਾਂ ਕਰਦਾ। ਤੇ ਰਾਤ ਨੂੰ ਹਨੇਰੀ ਝੱਖੜ ਆ ਜਾਣਾ ਸੀ, 10 ਜੀ ਸੀਗੇ, ਦਾਦਾ ਦਾਦੀ, ਮੰਮੀ ਪਾਪਾ, ਛੇ ਛੋਟੇ ਛੋਟੇ ਭੈਣ ਭਰਾ।
ਅੱਛਾ ਜੀ।
ਰਾਤ ਕੱਟਣ ਨੂੰ ਥਾਂ ਨਹੀਂ ਸੀ ਹੁੰਦੀ। ਅੱਛਾ ਜੀ। ਤੇ ਮੈਂ ਕਿਹਾ ਨਾ, ਮੈਂ ਦਿੱਲੀ ਦਾ ਜੰਮਪਲ ਆਂ। ਅੱਛਾ ਜੀ। ਹੁਣ ਆਪਣੇ ਆਪਣੇ ਪਿੰਡਾਂ ਦੇ ਗੁਰੂ ਘਰਾਂ ਜਾਂਦੇ ਹੋ, ਉੱਥੇ ਮੰਗਦੇ ਹੋ। ਮੈਂ ਦਿੱਲੀ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਮੰਗਦਾ ਸੀਗਾ।
ਅੱਛਾ ਜੀ।
ਬਾਬਾ ਜੀ ਘਰ ਦੇ ਦਿਓ, ਘਰ ਮਿਲ ਗਿਆ। ਕਾਰ ਦੇ ਦਿਓ, ਕਾਰ ਮਿਲ ਗਈ। ਕਾਰੋਬਾਰ ਮੰਗਿਆ, ਕਾਰੋਬਾਰ ਮਿਲ ਗਿਆ। ਸ਼ਾਦੀ ਹੋ ਗਈ, ਬੇਟਾ ਮੰਗਿਆ, ਬੇਟਾ ਮਿਲ ਗਿਆ। ਬੇਟੀ ਮੰਗੀ, ਬੇਟੀ ਮਿਲ ਗਈ।
ਅੱਛਾ ਜੀ।
ਕਿਉਂਕਿ ਮੈਂ ਗੁਰੂ ਦਾ ਹੁਕਮ ਮੰਨਦਾ ਸੀ।
ਮੰਨਦਾ ਸੀ।
ਜੋ ਮੰਗੇ ਠਾਕੁਰ ਆਪਣੇ ਤੇ ਇਹ ਵਿਸ਼ਵਾਸ ਵਧਾਉਣਾ ਮੈਂ ਇੱਥੇ ਸਾਰੀ ਸੰਗਤਾਂ ਦਾ। ਬੱਚਿਆਂ ਨੂੰ ਸਮਝਾਉਣਾ ਆਸਾਨ ਹੈ, ਬੱਚੇ ਮੰਨ ਜਾਂਦੇ, ਬਾਬਾ ਜੀ 15 ਮਿੰਟ ਪਾਠ ਸ਼ੁਰੂ ਕਰਕੇ ਅਸੀਂ ਇੰਨੇ ਅੱਗੇ ਤੱਕ ਜਾ ਸਕਨੇ ਹਾਂ। ਹੁਣ ਮੈਂ ਭਿਖਾਰੀ ਤੋਂ ਰਾਜਾ ਬਣ ਗਿਆ, ਲਿਖਿਆ ਗੁਰੂ ਗ੍ਰੰਥ ਸਾਹਿਬ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਇਹ ਸਭ ਕੁਝ ਪਰਮਾਤਮਾ ਕਰ ਸਕਦਾ ਹੈ। ਹੁਣ ਇਹ ਪਰਮਾਤਮਾ ਦੀ ਮਾਰ ਪਈ ਹੈ ਕਿਉਂਕਿ ਮੇਰਾ ਪੰਜਾਬ ਸਾਰਾ ਗੁਰੂ ਤੋਂ ਬੇਮੁਖ ਹੋਇਆ ਪਿਆ।
ਬਿਲਕੁਲ ਜੀ, ਜੇ ਐਜੂਕੇਟ ਹੋਊਗਾ ਤੇ ਫੇਰ ਹੀ ਅਗਾਂਹ ਪੜ੍ਹੂਗਾ।
ਐਜੂਕੇਟ ਵੀ ਹੋਣਾ ਹੈ।
ਤੇ ਫੇਰ ਹੀ ਅਕਲ ਆਏਗੀ।
ਨਹੀਂ ਵੀਰ ਜੀ, ਜੀਵਨ ਦੀ ਜਾਚ ਗੁਰੂ ਗ੍ਰੰਥ ਸਾਹਿਬ ਤੋਂ ਮਿਲਣੀ ਜੇ।
ਅਕਲ ਆਏਗੀ ਤਾਂ ਕੰਮ ਕਰੇਗਾ। ਬਿਲਕੁਲ ਜੀ।
ਤੇ ਐਜੂਕੇਟ ਤੁਹਾਨੂੰ ਲੈ ਜਾਏਗੀ ਉਸ ਕੁਰਸੀ ਤੱਕ।
ਹਾਂ, ਉਸ ਕੁਰਸੀ ਤੱਕ।
ਹੈ ਨਾ, ਡਾਕਟਰ ਬਣਨਾ, ਇੰਜੀਨੀਅਰ ਬਣਨਾ ਹੈ। ਪਰ ਜੇ ਮਾਫ ਕਰਨਾ, ਜੇ ਗੁਰੂ ਨਾਲ ਨਹੀਂ ਹੋਏਗਾ ਨਾ, ਤਾਂ ਪਤਾ ਕਿਹੜਾ ਡਾਕਟਰ ਬਣੇਗਾ ਫਿਰ? ਉਹ ਗੁਰਦੇ ਵੇਚਣ ਵਾਲਾ, ਤੇ ਜੱਜ ਬਣੇਗਾ ਤੇ ਰਿਸ਼ਵਤ ਲੈਣ ਵਾਲਾ। ਆਪਾਂ ਗੁਰੂ ਨਾਲ ਵੀ ਜੋੜਨਾ, ਸਾਡਾ ਗੁਰੂ ਨੇ ਪੂਰਨੇ ਪਾਏ ਸਾਡੇ।
ਬਿਲਕੁਲ ਜੀ, ਬਿਲਕੁਲ।
ਸੋ ਇਸ ਤਰ੍ਹਾਂ ਮੈਂ ਅੱਜ ਆਪਣਾ, ਮੇਰੇ ਕੋਲ ਜਹਾਜ਼ ਵੀ ਹੈਗਾ ਜੇ, ਯਕੀਨ ਕਰੋ ਕਿ ਰਾਜਾ ਮਹਾਰਾਜਾ ਕੋਲ ਜਹਾਜ਼ ਹੁੰਦਾ।
ਚਲੋ ਚਲੋ, ਅਸੀਂ ਨਾਲ ਹੀ ਤੁਰਦੇ ਤੁਹਾਡੇ।
ਚਾਰ ਸੀਟਾਂ ਦਾ ਹਵਾਈ ਜਹਾਜ਼।
ਅੱਛਾ ਜੀ।
ਦੁਨੀਆ ਤੋਂ ਮਹਿੰਗੀਆਂ ਕਾਰਾਂ ਰਾਜਾ ਮਹਾਰਾਜਾ ਕੋਲ। ਅੱਜ ਮੇਰੇ ਬੱਚੇ ਵੀ ਚਲਾ ਰਹੇ ਆ, ਦੋਨੋਂ ਬੱਚੇ ਮੇਰੇ ਅਖੰਡ ਪਾਠ ਵੀ ਕਰਦੇ ਆ, ਕੀਰਤਨ ਵੀ ਕਰਦੇ ਆ।
ਅੱਛਾ ਜੀ।
ਅੱਜ 105 ਗੋਰਿਆਂ ਨੌਕਰੀ ਪਏ ਦਿੰਦੇ ਜੇ ਉੱਥੇ ਬੈਠੇ। ਮੈਨੂੰ ਅੰਗਰੇਜ਼ ਨੌਕਰੀ ਨਹੀਂ ਦਿੰਦੇ ਸੀ, ਦਾੜ੍ਹੀ ਕੱਟ ਕੇ ਆ, ਪਗੜੀ ਲਾਹ ਕੇ ਆ ਤਾਂ ਨੌਕਰੀ ਮਿਲੇਗੀ। ਪਰ ਸਾਡੇ ਗੁਰੂ ਦਾ ਹੁਕਮ ਹੈ, ਸਿਰ ਜਾਏ ਤਾਂ ਜਾਏ, ਹਾਂ, ਕਦੇ ਸਾਡੀਆਂ ਦਾਦੀਆਂ ਨਾਨੀਆਂ ਗੁੜ੍ਹਤੀਆਂ ਦਿੰਦੀਆਂ, ਦਾਦੀਆਂ ਨਾਨੀਆਂ ਅੱਜ ਤਾਂ ਬਾਬਿਆਂ ਕੋਲ ਚੱਲ ਗਈਆਂ ਸਾਰੀਆਂ।
ਪਰ ਸਿੱਖੀ ਸਿਦਕ ਨਾਲ।
ਸੋ ਮਾਫ ਕਰਨਾ, ਭੁੱਲ ਜਾਂਦਾ ਇਨਸਾਨ, ਮੈਂ ਕਿਸੇ ਨੂੰ ਮਾੜਾ ਨਹੀਂ ਜੇ ਕਹਿੰਦਾ। ਸੋ ਮੇਰੇ ਬੱਚੇ ਅੱਜ 105 ਗੋਰਿਆਂ ਨੂੰ ਨੌਕਰੀ ਦੇ ਕੇ ਬੈਠੇ ਜੇ। ਮੈਂ 3 ਮਹੀਨੇ ਦਰ ਦਰ ਦੀਆਂ ਠੋਕਰਾਂ ਖਾਧੀਆਂ, ਮੈਂ ਕਦੀ ਦਾੜ੍ਹੀ ਕੇਸ ਨਹੀਂ ਜੇ ਕਟਵਾਏ।
ਯਾਨੀ ਕਿ ਗੋਰੇ ਆਪਣੇ ਥੱਲੇ, ਯਾਨੀ ਕਿ ਗੋਰੇ ਤੁਹਾਡੇ ਨੀਚੇ ਨੌਕਰੀ ਕਰਦੇ।
80 ਗਿਆ, ਅੱਜ 105 ਹੋ ਗਏ ਜੇ ਮੇਰੀ।
105 ਹੋ ਗਏ।
ਹਾਂਜੀ, 105 ਗੋਰੇ ਆ ਕੇ ਨੌਕਰੀਆਂ ਮੰਗਦੇ ਸਾਡੇ ਕੋਲੋਂ।
ਮੰਗਦੇ ਆ।
ਇਹ ਗੁਰੂ ਦੀ ਬਾਣੀ ਦੀ ਸ਼ਕਤੀ ਜੇ ਵੀਰ ਜੀ।
ਇੰਗਲੈਂਡ ਦੀ ਧਰਤੀ ਤੇ ਜਾ ਕੇ।
ਇੰਗਲੈਂਡ ਦੀ ਧਰਤੀ ਹਾਂ, ਰਾਜ ਕੀਤਾ।
ਜਿਨ੍ਹਾਂ ਨੇ ਆਪਣੇ ਤੇ ਕਈ ਸਾਲ ਹਾਂਜੀ।
ਅੱਜ ਅਸੀਂ ਤੇ ਇਹਦੇ ਨਾਲ ਕੀ ਭੁੱਲੇ ਪਏ ਆਂ, ਸਾਡੇ ਗੁਰੂਆਂ ਨੇ ਸਾਨੂੰ ਬਾਦਸ਼ਾਹੀ ਬਖਸ਼ੀ ਸੀ।
ਠੀਕ ਹੈ ਜੀ।
ਸਭ ਸੀਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਉਹਨਾਂ ਕਦੀ ਖਾਲੀ ਮੱਥੇ ਟੇਕਣ ਨੂੰ ਨਹੀਂ ਸੀ ਕਿਹਾ ਤੇ ਰੁਮਾਲੇ ਚੜ੍ਹਾਈ ਜਾਓ ਤੇ ਲੰਗਰ ਖਾਈ ਜਾਓ। ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ, ਪੜ੍ਹ ਕੇ ਉਹਦੇ ਚੋਂ ਜੀਵਨ ਦੀ ਜਾਂਚ ਲੈਣੀ ਹੈ। ਹੁਣ ਜੀਵਨ ਬੱਚਿਆਂ ਨੂੰ ਮੈਂ ਕਹਿੰਦਾ ਮੈਂ ਤੁਸੀਂ 100-100 ਸਾਲ ਤੱਕ ਜਾਣਾ, ਮੈਂ 79 ਦਾ ਹੋ ਗਿਆ ਵਾਂ, ਤੁਹਾਡੇ ਵਰਗਾ ਨਿੱਕਾ ਜਿਹਾ ਸੀ ਮੈਂ, ਤੇ ਅੱਜ ਮੇਰੇ ਕੋਲ ਸਭ ਕੁਝ ਹੈ। ਦੇਂਦਾ ਦੇ ਲੈਂਦੇ ਥੱਕ ਪਾਏ, ਉਹ ਦੇਣ ਵਾਲਾ ਨਹੀਂ ਥੱਕਿਆ, ਅਬ ਮੈਂ ਲੈਣ ਵਾਲਾ ਥੱਕ ਗਿਆ। ਕਿਉਂਕਿ ਦੇਣ ਵਾਲੇ ਕੋਲ ਮੰਗਣ ਮੈਂ ਵੀ ਜਾਂਦਾ ਸੀ। ਮੈਂ ਕਿਹਾ, ਬਾਬਾ ਜੀ ਕੀ ਕਰਾਂਗਾ, ਮੇਰਾ 15 ਸਾਲ ਹੋ ਗਏ, 2 ਲੱਖ ਰੁਪਈਆ ਰੋਜ਼ ਦੀ ਇਨਕਮ ਸੀ। ਬਾਬਾ ਜੀ ਤੁਸੀਂ ਮੈਨੂੰ ਭਿਖਾਰੀ ਤੋਂ ਰਾਜਾ ਬਣਾ ਤਾ, ਨਾਲ ਤਾਂ ਸੂਈ ਨਹੀਂ ਜਾਣੀ। ਤੇ ਮੈਂ ਫਿਰ ਹੁਣ ਉਹਦਾ ਹੁਕਮ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਵੰਡਦਾ ਪਿਆ ਦਰ ਦਰ ਤੇ ਜਾ ਕੇ। ਆ ਦੇਖੋ, ਭਾਵੇਂ ਹੜ੍ਹ ਆ ਗਿਆ, ਕੋਈ ਗੱਲ ਨਹੀਂ, ਨਹੀਂ ਤੇ ਮੈਂ ਵੀ ਏਸੀ ਲਾ ਕੇ ਆਪਣੇ ਸੋਹਣੇ ਰਾਜ।
ਇਹ ਤੁਸੀਂ ਯਾਨੀ ਕਿ ਕੰਮ ਤਾਂ ਤੁਹਾਡਾ ਐਜੂਕੇਸ਼ਨ ਦੇਣਾ ਸੀ ਫ੍ਰੀ, ਤੇ ਤੁਸੀਂ ਅੱਜ ਇਹ ਸੇਵਾ ਨਾਲ
ਕਿਉਂਕਿ ਇਹ ਵੀ ਕੌਮ ਲਈ ਦਰਦ ਹੈ ਮੇਰੇ ਕੋਲ।
ਇਹ ਮੈਂ ਸੁਣਿਆ ਬਾਬਾ ਜੀ, ਆਹ ਜਿਹੜੀ ਤੁਸੀਂ ਬੋਟ ਆ, ਇਹ ਤੁਸੀਂ ਆਪ ਖੁਦ ਅਰੇਂਜ ਕਰਾਈ ਹੈ ਜੀ?
ਇਹ ਬੋਟ ਅਰੇਂਜ ਕਰਾਈ ਹੈ ਜੀ ਸਾਡੇ ਤੇ। ਦੇਖੋ, ਮੈਂ ਇੱਕ ਗੁਰੂ ਤੇ ਇੰਨਾ ਵਿਸ਼ਵਾਸ ਕਰਦਾ, ਹਾਂਜੀ। ਜਦੋਂ ਅਸੀਂ ਸੱਚੇ ਸੁੱਚੇ ਹੁੰਦੇ ਆ ਨਾ, ਹਾਂਜੀ, ਗੁਰੂ ਤੁਹਾਡੇ ਕੰਮ ਕਰਾ ਆਂਦਾ ਹੈ। ਅੱਜ ਜਿੰਨੇ ਬਾਹਰ ਆਂਦੇ ਪਏ ਨਾ ਕੋਈ ਵੰਡਣ ਵੁੰਡਣ ਵਾਲੇ, ਉੱਥੇ ਬਾਹਰ ਤੱਕ ਹੀ ਰਹਿੰਦੇ ਆ।
ਹਾਂਜੀ, ਹਾਂਜੀ।
ਤੇ ਇਹ ਜਿਹੜੇ ਵਿਚਾਰੇ ਅੰਦਰ ਘਰਾਂ 'ਚ ਰਹਿ ਗਏ, ਜੇ ਡੱਕੇ ਰਹਿ ਗਏ ਵਿਚਾਰੇ, ਇਹਨਾਂ ਤੱਕ ਵੀ ਤੇ ਪਹੁੰਚਣਾ ਨਾ ਆਪਾਂ।
ਸੋ ਗੁਰੂ ਸਾਹਿਬ ਆਪੇ ਬਿਧ ਬਣਾ ਦਿੰਦੇ ਆ, ਮੈਨੂੰ ਇੰਨਾ ਵਿਸ਼ਵਾਸ ਹੈ। ਹੁਣ ਤੁਹਾਡੇ ਨਾਲ ਵੀ ਤਾਂ ਮਿਲਾਤਾ, ਹੁਣ ਤੁਸੀਂ ਕਿੰਨੇ ਬੰਦਿਆਂ ਨੂੰ ਸੁਣਿਆ।
ਬਿਲਕੁਲ ਜੀ, ਵੇਖੋ ਕਿੱਥੇ
ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ। ਤੇ ਹੁਣ ਤੁਸੀਂ ਇਹ ਸੁਨੇਹਾ ਪਹੁੰਚਾਓਗੇ ਸਾਰਿਆਂ ਨੂੰ, ਤੇ ਆਪਾਂ ਗੁਰੂ ਨਾਲ ਜੋੜਨਾ ਹੈ ਤੇ ਵੱਡੀਆਂ ਪੜ੍ਹਾਈਆਂ ਕਰਨੀਆਂ। ਕਿਸੇ ਕੋਲੋਂ ਮੈਂ ਪੈਸੇ ਨਹੀਂ ਮੰਗਦਾ ਜੇ। ਧਰਮ ਦੇ ਨਾਂ ਤੇ ਬੜੀ ਲੁੱਟ ਖਸੁੱਟ ਜੇ। ਮੈਂ ਦੁਨੀਆ ਜਾ ਕੇ ਕਹਿੰਦਾ ਹੁਣ ਰੁਮਾਲੇ, ਗੁਰਦੁਆਰੇ, ਲੰਗਰ ਇਹ ਥੋੜ੍ਹੀ ਦੇਰ ਲਈ ਰੋਕ ਲਓ। ਦੇਖੋ, ਮੈਂ ਮਰਿਆਦਾ ਕੋਈ ਨਹੀਂ ਤੋੜਨੀ ਚਾਹੁੰਦਾ।
ਹਾਂਜੀ ਹਾਂਜੀ।
ਕਿਉਂਕਿ ਰੁਮਾਲਾ ਤਾਂ ਹੀਰਿਆਂ ਦਾ ਵੀ ਥੋੜ੍ਹਾ ਜੇ। ਬਿਲਕੁਲ। ਪਰ ਜੇ ਲੋੜ ਨਹੀਂ ਹੈ ਤੇ ਮੇਰੀਆਂ ਭੈਣਾਂ ਕਿਉਂ ਚੜ੍ਹਾਈ ਜਾਂਦੀਆਂ ਪਈਆਂ? ਵਿਸ਼ਵਾਸ ਨਹੀਂ ਨਾ।
ਬਿਲਕੁਲ ਜੀ।
ਕਿਉਂਕਿ ਜੇ ਬਾਣੀ ਪੜ੍ਹਾਂਗੇ, ਉੱਥੇ ਲਿਖਿਆ ਹੈ, ਅਕਲੀ ਕੀਚੇ ਦਾਨ। ਬਈ ਸਮੇਂ ਦੀ ਲੋੜ ਹੈ ਵਿੱਦਿਆ ਦਾ ਲੰਗਰ। ਵੱਡੇ ਵੱਡੇ ਪ੍ਰਚਾਰਕ ਵੀ ਕਹਿੰਦੇ ਪਏ ਆ, ਵਿੱਦਿਆ ਦਾ ਲੰਗਰ ਲਾਈਏ, ਤੇ ਮੇਰੇ ਵਰਗੇ ਰਜਿਆਂ ਰਜਾਈ ਜਾਂਦੇ। ਸੋ ਇਦਾਂ ਦਾ ਮੈਂ ਜੀਵਨ ਆਪਣਾ ਬਿਤਾ ਕੇ ਤੇ ਹੁਣ ਗੁਰੂ ਦਾ ਸ਼ੁਕਰਾਨਾ ਕਰਦਾ ਹੋਇਆ ਅਖੀਰਲੇ ਸਵਾਸ ਤੱਕ ਸੇਵਾ ਕਰਨੀ ਹੈ। ਤੇ ਆਪਾਂ ਹੋਰ ਬੱਚੇ ਤਿਆਰ ਕਰ ਰਹੇ ਹਾਂ, ਬੱਚਿਆਂ ਨੂੰ ਸਮਝਾਉਣਾ ਆਸਾਨ ਹੈ ਔਰ ਬੱਚਿਆਂ ਦੀਆਂ ਫੀਸਾਂ ਦੇ ਦੇਣਾ, ਜਿਹਨਾਂ ਬੱਚਿਆਂ ਕੋਲ ਪੈਸੇ ਨਹੀਂ ਹੈਗੇ ਮਾਂ ਪਿਓ ਕੋਲੋਂ ਨਾ। ਮੈਂ ਬੱਚਿਆਂ ਦਾ ਦਾਦਾ ਨਾਨਾ ਬਣ ਕੇ 15 ਮਿੰਟ ਪਾਠ ਤੋਂ ਸ਼ੁਰੂ ਕਰੋ ਤੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰੋ। ਤੇ ਦੁਨੀਆ ਨੂੰ ਜਾ ਕੇ ਮੈਂ ਕਹਿੰਦਾ ਬਈ ਬੱਚੇ ਦੀ ਬਾਂਹ ਫੜ ਲਓ, ਪੈਸੇ ਨਾ ਦਿਓ। ਖਾ ਜਾਣਗੇ ਜੇ ਪੈਸੇ, ਅੱਜ ਮੈਂ ਵੀ ਖਾ ਜਾਵਾਂਗਾ।
ਪੈਸੇ ਦੀ ਆਦਤ ਪਾਓ ਹੀ ਨਾ।
ਨਹੀਂ ਨਹੀਂ, 20 ਡਾਲਰ, 20 ਯੂਰੋ, 20 ਪਾਉਂਡ ਹੁੰਦੇ ਨਾ, ਤੇ 20 ਦੇ 20 ਬੱਚੇ ਨੂੰ ਜਦੋਂ ਜਾਂਦੇ ਨੇ, ਤੇ ਮੈਂ ਤੁਹਾਨੂੰ ਅਗਰ ਟੈਲੀਫੋਨ ਨੰਬਰ ਦੇ ਦਿਆਂ ਬੱਚੇ ਦਾ, ਤੁਸੀਂ ਆਪਣੇ ਬੱਚੇ ਪੜ੍ਹਾਏ ਤੇ ਇਹਨੂੰ ਪੜ੍ਹਾ ਦਿਓ, ਇਹ ਵੀ ਆਪਣਾ ਹੀ ਬੱਚਾ ਹੈ। ਤੇ ਪੁੱਛ ਲਓ 20 ਡਾਲਰ, 20 ਯੂਰੋ ਮਿਲ ਗਏ ਨਹੀਂ? ਜੇ ਮਿਲ ਗਏ ਤੇ ਫਿਰ ਹੋ ਗਿਆ ਨਾ ਸੱਚ। ਇਹ ਮੇਰਾ ਕਾਰੋਬਾਰ ਨਹੀਂ ਹੈ, ਕਾਰੋਬਾਰ ਮੇਰੇ ਬੱਚੇ ਇੰਗਲੈਂਡ 'ਚ ਕਰਦੇ ਪਏ ਆ, ਤਾਂ ਇਹ ਮੇਰੀ ਸੇਵਾ ਹੈ। ਐਦਾਂ ਦੇ ਸਿੱਖ ਹੁੰਦੇ ਸੀਗੇ ਮੇਰੇ ਵੀਰ, ਅੱਜ ਤੋਂ ਪਹਿਲੇ ਨਾ, 60 ਸਾਲ ਪਹਿਲੇ ਗੁਰਦੁਆਰੇ ਸੀ ਕੱਚੇ ਤੇ ਸਿੱਖ ਸੀਗੇ ਪੱਕੇ। ਤੇ ਅੱਜ ਸਿੱਖ ਹੋ ਗਏ ਕੱਚੇ ਤੇ ਗੁਰਦੁਆਰੇ ਹੋ ਗਏ ਪੱਕੇ। ਹਾਂਜੀ, ਸੋ ਗੁਰੂ ਮਿਹਰ ਕਰੇ, ਅੱਜ ਸਭ ਨੇ ਧੰਦਾ ਬਣਾ ਲਿਆ ਗੁਰਦੁਆਰਿਆਂ ਨਾ ਇਹ ਗੋਲਕਾਂ ਨੂੰ। ਗੋਲਕਾਂ ਦਾ ਮਤਲਬ ਕੀ ਹੈ? ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੇ ਤੁਸੀਂ 50-60 ਸਾਲਾਂ 'ਚ ਮੈਂ ਤਾਂ ਵੇਖਿਆ ਇੱਥੇ ਬਸ, ਤੇ ਅੱਜ ਪੰਜਾਬ ਜਿਹੜਾ ਦੁਨੀਆ ਤੇ ਰਾਜ ਕਰਨ ਵਾਲੀ ਕੌਮ, ਇਹਨੂੰ ਖਤਮ ਕਰਨ ਦੀਆਂ ਚਾਲਾਂ ਤਾਂ ਚਲਦੀਆਂ ਪਈਆਂ ਨੇ ਗੌਰਮੈਂਟਾਂ, ਪਰ ਆਓ ਅਸੀਂ ਰਲ ਕੇ ਉਹੋ ਜਿਹੀ ਪਨੀਰੀ ਤਿਆਰ ਕਰੀਏ, ਇਹਨਾਂ ਨੂੰ ਆਪਣਾ ਕੰਮ ਕਰੀ ਜਾਣ ਦਿਓ, ਕਿਉਂਕਿ ਨਿਬੇੜੇ ਰੱਬ ਨੇ ਕਰਨੇ ਆ।
ਅਮੀਰ ਦਾ ਮੂੰਹ ਗੁਰੂ ਦੀ
ਇੱਕ ਇੱਕ ਕਰਕੇ ਜੇਲ੍ਹਾਂ ਜਾਈ ਜਾ ਰਹੇ ਆ। ਬਾਬੇ ਵੀ ਵੱਡੇ ਵੱਡੇ ਬੈਠੇ ਤੁਹਾਡੇ, ਮੈਂ ਵੇਖ ਲਏ ਕਈ ਬਾਬੇ ਨਾ, ਬੜਾ ਲੁੱਟਿਆ ਪੰਜਾਬ ਨੂੰ। ਅੱਜ ਰਾਜਾ ਬਣ ਕੇ ਬੈਠਾ ਸੀਗਾ ਤੇ ਜੇਲ੍ਹ 'ਚ ਬੈਠਾ, ਹੁਣ ਜੇਲ੍ਹ 'ਚ ਬੈਠਾ ਜੀ।
ਬੁਰੇ ਦਾ ਅੰਤ ਆਉਂਦਾ ਹੀ ਆਉਂਦਾ ਜੀ।
ਬਿਲਕੁਲ, ਆਪਾਂ ਤੇ ਸੱਚ ਦੀ ਕਮਾਈ ਕਰਨੀ ਹੈ, ਦਸਾਂ ਨਹੁੰਆਂ ਦੀ ਕਿਰਤ ਕਰਨੀ ਹੈ, ਸੱਚੀ ਸੇਵਾ ਕਰਨੀ ਹੈ। ਬਸ ਫਿਰ ਗੁਰਬਾਣੀ 'ਚ ਲਿਖਿਆ ਹੋਇਆ, ਵਿਸ਼ਵਾਸ ਕਰੀਏ, ਅੱਖਰ ਅੱਖਰ ਸੱਚ ਜੇ ਗੁਰੂ ਗ੍ਰੰਥ ਸਾਹਿਬ ਦਾ।
ਛੋਟਾ ਜਿਹਾ ਸਵਾਲ, ਕਿੰਨੀ ਸਾਲ ਆਪਣੀ ਪੁਰਾਣੀ ਸੰਸਥਾ ਜੀ ਇਹ?
ਇਸ 15 ਸਾਲ।
15 ਸਾਲ?
ਹਾਂਜੀ।
ਅੱਜ 15 ਸਾਲ ਹੋ ਗਏ।
15 ਸਾਲ, ਸੱਤ ਫ੍ਰੀ ਸਕੂਲ ਚੱਲਦੇ ਪਏ ਆ ਔਰ 100 ਸਕੂਲ ਦਾ ਮੇਰਾ ਹੈ।
ਲਗਭਗ ਕਿੰਨੇ ਸਟੂਡੈਂਟ ਹੋਣਗੇ ਸੱਤਾਂ ਸਕੂਲਾਂ 'ਚ?
ਮੇਰੇ ਕੋਲ 6000 ਬੱਚਾ ਹੈ ਇਸ ਵੇਲੇ।
6000 ਬੱਚੇ ਨੂੰ ਫ੍ਰੀ ਪੜ੍ਹਾਈ?
ਫ੍ਰੀ ਪੜ੍ਹਾਈ ਮਿਲ ਰਹੀ ਹੈ।
ਕਿਤਾਬਾਂ ਵਗੈਰਾ?
ਸਭ ਕੁਝ, ਬੈਗ ਬੂਗ ਸਭ ਪੈਸੇ ਅਸੀਂ ਬੱਚੇ ਬੱਸਾਂ ਬੁੱਸਾਂ ਦਾ ਕਿਰਾਇਆ ਸਭ। ਹਾਂਜੀ, ਬੜੀਆਂ ਬੜੀਆਂ ਪੜ੍ਹਾਈਆਂ ਕਰਾਉਣੀਆਂ।
ਉਹਦੇ ਵਾਸਤੇ ਕੋਈ ਟੈਸਟ ਦੇਣਾ ਪੈਂਦਾ ਬਾਬਾ ਜੀ?
ਨਹੀਂ, 15 ਮਿੰਟ ਪਾਠ ਕਰਨਾ ਜ਼ਰੂਰ ਬੱਚਿਆਂ ਦਾ, ਬਸ।
ਪੈਂਦਾ ਵਾ, ਗੁਰੂ ਸਿੱਖ ਧਾਰਨਾ ਪੈਂਦਾ।
ਗੁਰੂ ਦਾ ਸਿੱਖ, ਹਾਂ ਬਈ ਦੇਖੋ ਨਾ, ਹੁਣ ਆਪਾਂ ਗੁਰੂ ਦਾ ਹੁਕਮ ਮੰਨਣਾ ਨਾ। ਅੱਜ ਮੇਰਾ ਪੰਜਾਬ ਦੇਖਿਆ, ਸਾਰਾ ਨੌਜਵਾਨ ਖਾਸ ਕਰਕੇ ਅੱਜ ਕਿਉਂ ਤੁਹਾਨੂੰ ਦੇਖੋ, ਗਰੀਬ ਤਾਂ ਦੁਖੀ ਹੈ, ਅਮੀਰ ਜ਼ਿਆਦਾ ਦੁਖੀ ਹੈ। ਤੇ ਮੈਂ ਤੁਹਾਡਾ ਵਿਸ਼ਵਾਸ ਦਵਾ ਨਾ, ਮੇਰੀ 7 ਕਰੋੜ ਦੀ ਬਿਲਡਿੰਗ ਸੜ ਗਈ, ਮੈਨੂੰ ਦੁੱਖ ਲੱਗਾ ਹੀ ਕੋਈ ਨਹੀਂ। ਹੁਣ ਤੁਸੀਂ ਹੈਰਾਨ ਹੋਵੋਗੇ, ਇਹ ਕਿਹੋ ਜਿਹਾ ਬੰਦਾ ਹੈ? ਹੁਣ 55 ਸਾਲਾਂ 'ਚ 10 ਬਿਲਡਿੰਗਾਂ ਦਾ ਮਾਲਕ ਬਣ ਗਿਆ। ਇਹ ਗੋਲੀ ਖਾਣ ਜੋ ਪੈਸੇ ਨਹੀਂ ਸੀ, 10 ਬਿਲਡਿੰਗਾਂ ਤੇ ਨੌ ਤਾਂ ਹੈ ਹੀ ਨਾ ਪਈਆਂ ਜੇ। ਦੁੱਖ ਆਏਗਾ ਪਰ ਦੁੱਖ ਲੱਗੇਗਾ ਨਹੀਂ। ਇਹ ਬਾਣੀ ਦੀ ਸ਼ਕਤੀ ਜੇ, ਅੱਜ ਨਹੀਂ ਸਮਝ ਪਾ ਰਹੇ ਹੋ। ਤੇ ਮੈਂ ਉਹਨਾਂ ਵੀਰਾਂ ਨੂੰ, ਠਹਿਰ ਜਾ, ਮੈਨੂੰ ਤੈਨੂੰ ਵੀ ਸੁਨੇਹਾ ਦੇਣਾ ਹੈ।
ਹਾਂਜੀ, ਹਾਂਜੀ।
ਕਿ ਇਹਨੂੰ ਡਿਲੀਟ ਨਾ ਕਰ ਦੇਵੀਂ।
ਨਾ, ਨਾ, ਨਾ।
ਉਹਨਾਂ ਵੀਰਾਂ ਤੱਕ ਸੁਨੇਹਾ ਪਹੁੰਚਾਉਣਾ ਹੈ ਕਿ ਤੁਸੀਂ ਨਾਈ ਦੀ ਦੁਕਾਨ ਤੇ ਜਾਣ ਤੋਂ ਪਹਿਲੇ, ਹਾਂਜੀ, ਮੇਰੀਆਂ ਭੈਣਾਂ ਬਿਊਟੀ ਪਾਰਲਰ ਜਾਣ ਤੋਂ ਪਹਿਲੇ ਕਦੀ ਜਾ ਕੇ ਦੇਖੋ, ਅੱਜ ਅੰਗਰੇਜ਼ ਵੀ ਨਾ, 7.5 ਲੱਖ ਅੰਗਰੇਜ਼ ਤੇ ਅਮਰੀਕਨ ਗੁਰੂ ਗ੍ਰੰਥ ਸਾਹਿਬ ਪਾਠ ਵੀ ਕਰਦੇ ਪਏ ਜੇ ਤੇ ਉਹਨਾਂ ਦਾੜ੍ਹੀ ਕੇਸ ਵੀ ਰੱਖ ਲਏ ਜੇ, ਉਹਨਾਂ ਦੇ ਬੱਚਿਆਂ ਦਾੜ੍ਹੀ ਕੇਸ ਰੱਖ ਲਏ ਜੇ।
ਰੱਖ ਲਈ ਜੀ, ਰੱਖ।
ਤੇ ਸਾਡਾ ਪੰਜਾਬ ਕੀ ਕਰਦਾ ਪਿਆ? ਉਹਨਾਂ ਅੰਗਰੇਜ਼ਾਂ ਨੇ ਪੈਸਾ ਵੀ ਵੇਖ ਲਿਆ, ਪੜ੍ਹਾਈਆਂ ਵੀ ਕਰ ਲਈਆਂ, ਪਰ ਘਰ ਸ਼ਾਂਤੀ ਕੋਈ ਨਹੀਂ, ਕਿਉਂਕਿ ਪੰਜ ਪੰਜ ਸ਼ਾਦੀਆਂ ਕਰਕੇ ਨਾ, ਮਾਫ ਕਰਨਾ, ਫਿਰ ਘਰ 'ਚ ਕਲੇਸ਼ ਹੀ ਕਲੇਸ਼ ਹੈ। ਤੇ ਆਪਾਂ ਗੁਰੂ ਦੇ ਹੁਕਮ ਅਨੁਸਾਰ ਚੱਲਣਾ ਹੈ ਬਸ। ਚਾਰ ਪੁੱਤਰ ਵਾਰਨੇ ਕੋਈ ਛੋਟੀ ਜਿਹੀ ਗੱਲ ਸੀ? ਸੋ ਗੁਰੂ ਮਿਹਰ ਕਰੇ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ, ਉਦਣ ਆਪਾਂ ਇੱਥੇ ਖਲੋਤੇ।